ਮੋਹਾਲੀ ਜ਼ਿਲ੍ਹੇ ਦੇ ਕਸਬਾ ਨਵਾਂ ਗਰਾਉਂ ਦੇ ਵਿੱਚ ਰਾਤ ਸਾਢੇ ਬਾਰਾਂ ਦੇ ਕਰੀਬ ਇੱਕ ਟਰੇਡਿੰਗ ਕੰਪਨੀ ਦੇ ਦੋ ਮੰਜ਼ਿਲਾਂ ਸ਼ੋਰੂਮ ਨੂੰ ਭਿਆਨਕ ਅੱਗ ਲੱਗੀ। ਦੱਸਿਆ ਜਾ ਰਿਹਾ ਕਿ ਅੱਗ ਇੰਨੀ ਭਿਆਨਕ ਸੀ, ਇਲਾਕੇ ਦੇ ਵਿੱਚ ਹਾਹਾਕਾਰ ਮਚ ਗਈ। ਤਾਂ ਇਸ ਦੀ ਸੂਚਨਾ ਜਦੋਂ ਕਿਸੇ ਰਾਹਗੀਰ ਨੇ ਸ਼ੋਰੂਮ ਦੇ ਮਾਲਕ ਨੂੰ ਦਿੱਤੀ ਤਾਂ ਮੌਕੇ ਤੇ ਪਹੁੰਚ ਕੇ ਸ਼ੋਰੂਮ ਦੇ ਮਾਲਕ ਨੇ ਅੱਗ ਬੁਝਾਉਣ ਵਾਸਤੇ ਫਾਇਰ ਬ੍ਰਿਗੇਡ ਦੀ ਗੱਡੀਆਂ ਨੂੰ ਫੋਨ ਕੀਤਾ। ਤਾਂ ਇਹ ਵੀ ਦੱਸਿਆ ਜਾ ਰਿਹਾ ਕਿ ਸ਼ੋਰੂਮ ਦੇ ਮਾਲਕ ਨੂੰ ਫਾਇਰ ਬ੍ਰਿਗੇਡ ਦੀ ਗੱਡੀ ਬੁਲਾਉਣ ਵਾਸਤੇ ਕਾਫੀ ਪਰੇਸ਼ਾਨ ਹੋਣਾ ਪਿਆ। ਤਾਂ ਸ਼ੋਰੂਮ ਦੇ ਮਾਲਕ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਪਹਿਲਾਂ ਜਦੋਂ ਉਸਨੇ ਫਾਇਰ ਬ੍ਰਿਗੇਡ ਦੀ ਗੱਡੀ ਲਈ ਫੋਨ ਕੀਤਾ ਤਾਂ ਕਿਸੇ ਚੰਡੀਗੜ੍ਹ ਦੀ ਦਫ਼ਤਰ ਦੇ ਵਿੱਚ ਫੋਨ ਚੁੱਕ ਕੇ ਕਿਹਾ ਗਿਆ ਕਿ ਇਹ ਸਾਡਾ ਏਰੀਆ ਨਹੀਂ ਪੈਂਦਾ। ਉਸ ਤੋਂ ਬਾਅਦ ਉਸਨੇ ਮੋਹਾਲੀ ਦੇ ਵਿੱਚ ਫੋਨ ਕੀਤਾ ਤਾਂ ਮੋਹਾਲੀ ਦੇ ਵੱਲੋਂ ਵੀ ਫਾਇਰ ਬ੍ਰਿਗੇਡ ਦੀ ਗੱਡੀ ਲਈ ਮਨਾ ਕਰ ਦਿੱਤਾ। ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡਾ ਏਰੀਆ ਖਰੜ ਪੈਂਦਾ ਹੈ। ਤਾਂ ਖਰੜ ਦੇ ਵਿੱਚ ਜਦੋਂ ਸ਼ੋਰੂਮ ਦੇ ਮਾਲਕ ਨੇ ਮੁੜ ਤੋਂ ਫੋਨ ਕੀਤਾ ਤਾਂ ਉਸ ਤੋਂ ਬਾਅਦ ਦੋ ਘੰਟੇ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਆਉਣ ਨੂੰ ਲੱਗਿਆ। ਤਾਂ ਉਦੋਂ ਤੱਕ ਸ਼ੋਰੂਮ ਦੇ ਵਿੱਚ ਪਿਆ ਹੋਇਆ ਇੱਕ ਕਰੋੜ ਰੁਪਏ ਦਾ ਸਮਾਨ, ਜੋ ਕਿ ਮਕਾਨ ਮਾਲਕ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ, ਉਹ ਸੜ ਕੇ ਸਵਾਹ ਹੋ ਗਿਆ। ਤਾਂ ਕਾਫੀ ਹੈਰਾਨਗਿਰੀ ਤੋਂ ਬਾਅਦ ਮੌਕੇ ਤੇ ਪਹੁੰਚੇ ਦੁਕਾਨਦਾਰਾਂ ਐਸੋਸੀਏਸ਼ਨ ਵੱਲੋਂ ਪ੍ਰਸ਼ਾਸਨ ਦੇ ਖਿਲਾਫ ਸਖਤ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਕਿ ਚੰਡੀਗੜ੍ਹ ਦੇ ਪੈਰਾਂ ਦੇ ਵਿੱਚ ਵਸਿਆ ਹੋਇਆ ਨਵਾਂ ਗਰਾਉਂ ਦੋ ਲੱਖ ਦੇ ਕਰੀਬ ਆਬਾਦੀ ਵਾਲਾ ਵੱਡਾ ਸ਼ਹਿਰ ਬਣ ਚੁੱਕਾ ਹੈ, ਪਰ ਸਮੇਂ-ਸਮੇਂ ਜਿਸ ਤਰ੍ਹਾਂ ਸਰਕਾਰਾਂ ਬਦਲੀਆਂ, ਸਰਕਾਰਾਂ ਵੱਲੋਂ ਵੱਡੇ ਵਾਅਦੇ ਕੀਤੇ ਗਏ ਕਿ ਅਸੀਂ ਹਰ ਚੀਜ਼ ਮੁਹੱਈਆ ਦੁਕਾਨਦਾਰਾਂ ਵਾਸਤੇ ਜਾਂ ਨਵਾਂ ਗਰਾਉਂ ਵਾਸਤੇ ਮੁਹੱਈਆ ਕਰਾਵਾਂਗੇ, ਪਰ ਅਜੇ ਤੱਕ ਦੋ ਲੱਖ ਦੇ ਆਬਾਦੀ ਵਾਲੇ ਨਵਾਂ ਗਰਾਉਂ ਨੂੰ ਫਾਈਵ ਗ੍ਰੇਡ ਦੀ ਗੱਡੀ ਨਹੀਂ ਮਿਲੀ, ਜਿਸ ਨੂੰ ਲੈ ਕੇ ਕਈ ਵਾਰ ਲੋਕਾਂ ਦੇ ਭਿਆਨਕ ਅੱਗ ਲੱਗਣ ਦੇ ਕਾਰਨ ਕਾਫੀ ਵੱਡੇ ਨੁਕਸਾਨ ਹੋਏ ਨੇ। ਤਾਂ ਇਸ ਨੂੰ ਲੈ ਕੇ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਜਿਸ ਦੇ ਵਿੱਚ ਕੀ ਦੱਸਿਆ ਜਾ ਰਿਹਾ ਕਿ ਕਾਫੀ ਨੁਕਸਾਨ ਇਸ ਦੁਕਾਨਦਾਰ ਨੂੰ, ਇਸ ਟਰੇਡਿੰਗ ਕੰਪਨੀ ਦੇ ਮਾਲਕ ਨੂੰ ਝੱਲਣਾ ਪਿਆ।